ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਸਾਡੇ ਮੰਮੀ ਜੀ ਬਣਾਉਣ ਜਾ ਰਹੇ ਨੇ ਅੰਬ ਦਾ ਅਚਾਰ। ਅੱਜ ਤੁਹਾਨੂੰ ਅੰਬ ਦਾ ਅਚਾਰ ਸਾਡੇ ਮੰਮੀ ਜੀ ਬਣਾ ਕੇ ਦਿਖਾਣਗੇ, ਉਹ ਵੀ ਬਹੁਤ ਹੀ ਆਸਾਨ ਤਰੀਕੇ ਨਾਲ। ਸਭ ਤੋਂ ਪਹਿਲਾਂ ਮੰਮੀ ਜੀ ਨੇ 2 ਕਿਲੋ ਅੰਬ ਲੈ ਲਏ, ਤਾਂ ਉਹਨਾਂ ਨੂੰ ਹੁਣ ਚੰਗੀ ਤਰ੍ਹਾਂ ਧੋ ਰਹੇ ਹਨ। ਫਰੈਂਡਸ, ਜੇ ਤੁਹਾਨੂੰ ਮੇਰੀ ਮੰਮੀ ਜੀ ਦੇ ਬਣਾਏ ਹੋਏ ਅੰਬ ਦੇ ਅਚਾਰ ਦੀ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੰਬਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਤਾਂ ਹੁਣ ਮੰਮੀ ਜੀ ਅੰਬਾਂ ਨੂੰ ਕੱਟ ਰਹੇ ਨੇ, ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟ ਰਹੇ ਨੇ। ਫਰੈਂਡਸ, ਯਕੀਨ ਮੰਨਿਓ, ਮੰਮੀ ਜੀ ਨੇ ਅੰਬਾਂ ਦਾ ਅਚਾਰ ਇੰਨਾ ਟੇਸਟੀ ਬਣਾਇਆ, ਇਸ ਲਈ ਮੈਂ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਰਹੀ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਮੰਮੀ ਜੀ ਤੁਹਾਨੂੰ ਅੰਬਾਂ ਦਾ ਅਚਾਰ ਬਣਾਉਣਾ ਦੱਸਣਗੇ। ਇਸ ਤਰ੍ਹਾਂ ਲੰਬੇ ਲੰਬੇ ਸਾਈਜ਼ ਦੇ ਵਿੱਚ ਅੰਬਾਂ ਨੂੰ ਕੱਟ ਕਰਕੇ ਤਾਂ ਹੁਣ ਇਹਦੇ ਵਿੱਚ ਰਲਾਉਣਗੇ ਨਮਕ। ਇਸ ਤਰ੍ਹਾਂ ਲੂਣ ਨੂੰ ਰਲਾ ਲਿਆ ਅੰਬਾਂ ਦੇ ਵਿੱਚ, ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਨਮਕ ਨੂੰ ਅੰਬਾਂ ਦੇ ਵਿੱਚ। ਤਾਂ ਇੱਕ ਇਸ ਤਰ੍ਹਾਂ ਟਾਈਟਲੀ ਸੇ ਕੁੱਟ ਕੇ ਬੰਨ੍ਹ ਕੇ ਇਸ ਤਰ੍ਹਾਂ ਇੱਕ ਗੱਠ ਦੇ ਦਿਆਂਗੇ। ਫਿਰ ਅਸੀਂ ਇਸ ਨੂੰ ਇਸ ਤਰ੍ਹਾਂ ਬੰਨ੍ਹ ਦਿਆਂਗੇ ਤਾਰ ਦੇ ਨਾਲ। ਬੰਨ੍ਹ ਕਰਕੇ ਫਰੈਂਡਸ, ਜਿੰਨਾ ਵੀ ਪਾਣੀ ਵਾਧੂ ਹੋਇਆ ਅੰਬਾਂ ਦੇ ਵਿੱਚੋਂ ਸਾਰਾ ਨਿਕਲ ਜਾਊਗਾ, ਨਿਚੜ ਜਾਊਗਾ। ਪੂਰੀ ਰਾਤ ਤੱਕ ਇਸ ਤਰ੍ਹਾਂ ਬੰਨ੍ਹ ਕੇ ਰੱਖਾਂਗੇ ਅੰਬਾਂ ਨੂੰ ਕੱਪੜੇ ਦੇ ਵਿੱਚ। ਚਲਿਏ ਹੁਣ ਪੂਰੀ ਰਾਤ ਤੋਂ ਬਾਅਦ ਆ ਹੁਣ ਅਸੀਂ ਅੰਬਾਂ ਨੂੰ ਚੈੱਕ ਕਰ ਲੈਂਦੇ ਆ। ਦੇਖੀਏ, ਅੰਬਾਂ ਦੇ ਵਿੱਚੋਂ ਜਿੰਨਾ ਵੀ ਐਕਸਟਰਾ ਪਾਣੀ ਸੀ ਉਹ ਨਿਕਲ ਚੁੱਕਿਆ ਆ। ਤਾਂ ਹੁਣ ਅਸੀਂ ਇਹਦੇ ਵਿੱਚ ਰਲਾਵਾਂਗੇ ਮਸਾਲੇ। ਮਸਾਲੇ ਅਸੀਂ ਪਹਿਲਾਂ ਹੀ ਲਏ ਹੋਏ ਨੇ। ਲੂਣ ਲਿਆ, ਕਲੌਂਜੀ ਲਈ, ਹਲਦੀ ਲਈ, ਕਾਲੀ ਮਿਰਚ ਲਈ, ਮੇਥੀ ਦਾਣਾ ਲਿਆ, ਸੌਂਫ ਲਿਆ, ਦੋ ਦੋ ਚਮਚੇ ਇਹ ਲੈ ਲਏ ਆ। ਤਾਂ ਇਹਨਾਂ ਨੂੰ ਸਾਰਿਆਂ ਨੂੰ, ਮਸਾਲਿਆਂ ਨੂੰ ਚੰਗੀ ਤਰ੍ਹਾਂ ਕੱਟੇ ਹੋਏ ਅੰਬਾਂ ਦੇ ਵਿੱਚ ਮਿਕਸ ਕਰ ਦਿਆਂਗੇ। ਇਸ ਤਰ੍ਹਾਂ ਫਰੈਂਡਸ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤਾਂ ਜੋ ਮਸਾਲੇ ਪੂਰੀ ਤਰ੍ਹਾਂ ਅਚਾਰ ਦੇ ਵਿੱਚ ਮਿਕਸ ਹੋ ਜਾਣ। ਫਰੈਂਡਸ, ਸਭ ਤੋਂ ਵਧੀਆ ਇਸ ਅਚਾਰ ਦੀ ਗੱਲ ਇਹ ਹੈ ਕਿ ਬਿਨਾਂ ਆਇਲ ਦੇ ਅਚਾਰ ਬਣ ਰਿਹਾ ਆ।
ਤਾਂ ਖਾਣ ਦੇ ਵਿੱਚ ਫਰੈਂਡਸ ਬਹੁਤ ਹੀ ਟੇਸਟੀ ਆ। ਫਰੈਂਡਸ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਤੁਹਾਨੂੰ ਮੰਮੀ ਜੀ ਦੇ ਅਚਾਰ ਦੀ ਆਸਾਨ ਜਿਹੀ ਵੀਡੀਓ ਕਿੱਦਾਂ ਦੀ ਲੱਗੀ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ। ਵੀਡੀਓ ਨੂੰ ਸਾਰਿਆਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਫਰੈਂਡਸ, ਉਮੀਦ ਕਰਦੀ ਹਾਂ ਤੁਹਾਨੂੰ ਮੰਮੀ ਜੀ ਦੇ ਬਣਾਏ ਹੋਏ ਅਚਾਰ ਦੀ ਵੀਡੀਓ ਬੇਹੱਦ ਹੀ ਪਸੰਦ ਆਏਗੀ। ਬਹੁਤ ਹੀ ਆਸਾਨ ਆ ਫਰੈਂਡਸ ਇਸ ਤਰ੍ਹਾਂ ਅਚਾਰ ਨੂੰ ਬਣਾਉਣਾ, ਤਾਂ ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਅੰਬ ਦੇ ਅਚਾਰ ਨੂੰ ਇਸ ਤਰ੍ਹਾਂ ਬਣਾ ਕੇ ਖਾਇਓ। ਬਹੁਤ ਹੀ ਟੇਸਟੀ, ਬਹੁਤ ਹੀ ਲਾਜਵਾਬ, ਬਹੁਤ ਹੀ ਘੱਟ ਮਟੀਰੀਅਲ, ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਇਹ ਅਚਾਰ ਬਣ ਕੇ ਰੈਡੀ ਹੋ ਜਾਂਦਾ ਆ। ਖਾਣ ਦੇ ਵਿੱਚ ਵੀ ਫਰੈਂਡਸ ਬਹੁਤ ਹੀ ਟੇਸਟੀ ਹੁੰਦਾ ਆ।